ਹਰਗੋਬਿੰਦਪੁਰ ਦੇ ਪਿੰਡ ਮਾੜੀ ਟਾਂਡਾ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਪੰਚਾਇਤੀ ਜਗ੍ਹਾ ਤੇ ਇੱਟਾਂ ਲਹਾਉਣ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਝਗੜੇ ਦੌਰਾਨ ਪਿੰਡ ਦੇ ਮੌਜੂਦਾ ਸਰਪੰਚ ਅਮਰਿੰਦਰ ਸਿੰਘ ਵੀ ਜ਼ਖਮੀ ਹੋਇਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ। ਜਾਣਕਾਰੀ ਮੁਤਾਬਕ ਝਗੜੇ ਦੌਰਾਨ ਦੂਸਰੀ ਧਿਰ ਦੇ ਲੋਕਾਂ ਵੱਲੋਂ ਮਾਰ ਕੁਟਾਈ ਦੇ ਇਲਜ਼ਾਮ ਲੱਗੇ ਨੇ, ਜਦਕਿ ਸਰਪੰਚ ਦਾ ਇਲਜ਼ਾਮ ਹੈ ਕਿ ਉਸ ਦੀ ਦਸਤਾਰ ਉਤਾਰ ਦਿੱਤੀ ਗਈ, ਕੱਪੜੇ ਵੀ ਫਾੜ ਦਿੱਤੇ ਗਏ। ਇਸ ਝਗੜੇ ਨੂੰ ਲੈ ਕੇ ਸਰਪੰਚ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਤੇ ਪੀੜਤ ਸਰਪੰਚ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਦੂਸਰੀ ਧਿਰ ਜ਼ਬਰਦਸਤੀ ਪੰਚਾਇਤੀ ਜਗ੍ਹਾ ਤੇ ਇੱਟਾਂ ਉਤਰਵਾ ਰਹੀ ਸੀ, ਜਿਸ ਨੂੰ ਲੈ ਕੇ ਜਦੋਂ ਪਿੰਡ ਵਾਸੀਆਂ ਤੇ ਸਰਪੰਚ ਨੇ ਰੋਕਿਆ ਤਾਂ ਇਹ ਝਗੜਾ ਹੋਇਆ, ਜਦਕਿ ਦੂਜੀ ਧਿਰ ਦੇ ਦੋ ਲੋਕ ਇਸ ਝਗੜੇ 'ਚ ਜ਼ਖਮੀ ਹੋਏ ਨੇ ਤੇ ਸਿਵਲ ਹਸਪਤਾਲ ਜੇਰੇ ਇਲਾਜ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇੱਟਾਂ ਨਾਲ ਭਰੀ ਟਰਾਲੀ ਜਗ੍ਹਾ ਤੇ ਫਸ ਗਈ ਸੀ, ਜਿਸ ਨੂੰ ਲੈ ਕੇ ਸਰਪੰਚ ਨੇ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਤੇ ਹਮਲਾ ਕੀਤਾ।
ਸਾਡੇ ਇੱਥੇ ਪੰਚਾਇਤੀ ਜ਼ਮੀਨ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਵਿੱਚ ਸੁੱਚਾ ਸਾਬਕਾ ਸਰਪੰਚ ਸੁੱਚਾ ਸਿੰਘ, ਮਲਕੀਤ ਸਿੰਘ, ਰੁਪਿੰਦਰ ਸਿੰਘ ਰੋਮੀ, ਇਹਨਾਂ ਦੀ ਸ਼ਹਿ ਉੱਤੇ ਬਾਹਰੋਂ ਵੀ ਮੁੰਡੇ ਬੰਦੇ ਆਏ ਸੀ ਅਤੇ ਇਹਨਾਂ ਨੇ ਇੱਥੇ ਇੱਟਾਂ ਦੀਆਂ ਟਰਾਲੀਆਂ, ਜਿਵੇਂ ਤੁਸੀਂ ਦੇਖ ਸਕਦੇ, ਇਹ ਆਈਆਂ।
ਜੀ। ਹੂੰ। ਜੀ।
ਛੇ ਕੁ ਵਜੇ ਦਾ ਟਾਈਮ ਸੀ, ਅਸੀਂ ਇੱਥੇ ਆਂਗਣਵਾੜੀ 'ਚ ਕੰਮ ਕਰਨ ਦੇ ਸੀ ਅਤੇ ਮੈਂ ਆ ਕੇ ਪੁੱਛਿਆ ਕਿ ਇਹ ਟਰਾਲੀ ਇੱਟ ਕਿਹਦੀ ਆਈ, ਅਤੇ ਉਹਨਾਂ ਨੇ ਕਿਹਾ ਕੋਈ ਬੰਟੀ ਦੀ ਆਈ। ਅਤੇ ਮੈਂ ਫੋਨ 'ਤੇ ਕਰਕੇ ਉਹਨਾਂ ਨਾਲ ਗੱਲ ਕੀਤੀ ਅਤੇ ਕਹਿੰਦੇ ਨਹੀਂ, ਉੱਦਾਂ ਹੀ ਲਾਉਣੀ। ਮੈਂ ਕਿਹਾ ਉੱਦਾਂ ਨਹੀਂ ਇੱਥੇ ਮੈਂ ਲੱਥਣ ਦੇਣੀ, ਅਤੇ ਜੇ ਤੁਸੀਂ ਉੱਦਾਂ ਲਾਉਣੀ ਜੰਝ ਘਰ ਲਾ ਲਓ ਇੱਟ।
ਜੀ। ਹੂੰ।
ਉਹ ਤੋਂ ਬਾਅਦ ਉਹ ਆ ਕਹਿੰਦੇ ਨਹੀਂ, ਅਸੀਂ ਕਬਜ਼ਾ ਕਰਨਾ।
ਹੂੰ।
ਮੈਂ ਕਿਹਾ ਮੈਂ ਇੱਟ ਨਹੀਂ ਉਤਰਨ ਦੇਣੀ। ਅਤੇ ਇਹਨਾਂ ਨੇ ਜਿਹੜੇ ਬੰਦੇ ਆਏ ਸੀ, ਇਹਨਾਂ ਨੇ ਫੜ ਕੇ ਇੱਟ ਪਹਿਲਾਂ ਮੇਰੇ ਆਹ ਚੀਜ਼ 'ਤੇ ਮਾਰੀ, ਫਿਰ ਮੇਰੇ ਆਹ ਪਿਛਲੇ ਪਾਸੇ ਇਹਨਾਂ ਨੇ ਵਾਰ ਕੀਤਾ ਅਤੇ ਬਾਅਦ ਧੱਕਦੇ ਧੱਕਦੇ ਬੰਦੇ ਸਾਰਿਆਂ ਨੇ ਪੈ ਕੇ ਅਤੇ ਮੇਰੀ ਪੱਗ ਲਾਹਤੀ ਅਤੇ ਬਾਲ ਮੇਰੇ ਖਿਲਾਰਤੇ।
ਜੀ। ਜੀ। ਜੀ।
ਅਤੇ ਉਹ ਤੋਂ ਬਾਅਦ ਫਿਰ ਪਿੰਡ ਵਾਲਿਆਂ ਨੇ ਆ ਕੇ ਮੈਨੂੰ ਬਚਾਇਆ।
ਜੀ।
ਜਿੰਨੇ ਇੱਥੇ ਲਾਗੇ ਮਜ਼ਦੂਰ ਸੀ, ਮੇਰੇ ਨਰੇਗਾ ਕੰਮ ਸੀ, ਉਹਨਾਂ ਨੂੰ ਛੁੱਟੀ ਹੋਣ ਵਾਲੀ, ਉਹ ਸਾਰੇ ਅਜੇ ਇੱਥੇ ਸੀ ਅਤੇ ਉਹਨਾਂ ਨੇ ਫਿਰ ਪੈ ਕੇ ਮੈਨੂੰ ਇਹਨਾਂ ਦੇ ਵਿੱਚੋਂ ਕੱਢਿਆ। ਅਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਆ ਕੇ ਮੌਕਾ ਦੇਖੇ। ਅਜੇ ਨਾ ਹੀ ਐਸ ਐਸ ਓ ਸਾਹਿਬ ਜੀ ਆ ਕੇ ਮੌਕਾ ਦੇਖ ਗਏ ਜਾਂ ਹੋਰ ਕੋਈ ਵੀ ਨਹੀਂ ਆਇਆ ਮੌਕਾ।
ਲਿਖਤੀ ਲਿਖਤੀ ਸ਼ਿਕਾਇਤ ਦਿੱਤੀ ਹੈ?
ਅਸੀਂ ਲਿਖਤੀ ਸ਼ਿਕਾਇਤ ਰਾਤੀ ਥਾਣੇ ਕਰ ਆਏ ਸੀ ਅਤੇ ਅਜੇ ਤੱਕ ਮੌਕਾ ਦੇਖਣ ਨਹੀਂ ਆਏ।
ਜੀ।
ਸਿਰਫ ਆਪਣੇ ਇੰਸਪੈਕਟਰ ਇੱਕ ਸਰ ਆਏ ਸੀ ਅਤੇ ਉੱਦਾਂ S H O A S I A S I ਵਾਲੇ ਪ੍ਰਭ ਪ੍ਰਭਜੋਤ ਸਿੰਘ ਜੀ ਆਏ ਸੀ ਅਤੇ ਬਾਕੀ ਅਜੇ ਕੋਈ ਹਿਲਜੁਲ ਨਹੀਂ ਹੋਈ।
ਹੂੰ। ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪੰਚਾਇਤੀ ਜ਼ਮੀਨ ਜੀ, ਇਹ ਤਾਂ ਮੇਰੀ ਕੋਈ ਨਿੱਜੀ ਜ਼ਮੀਨ ਤਾਂ ਹੈ ਨਹੀਂ ਉਹ, ਇਹ ਪਿੰਡ ਦੀ ਸਾਂਝੀ ਜ਼ਮੀਨ ਆ।
ਜੀ।
ਜੇ ਇੱਕ ਬੰਦਾ ਅੱਧਾ ਕਬਜ਼ਾ ਕਰੂ ਤਾਂ ਫਿਰ ਸਾਰੇ ਕਰ ਲੈਣਗੇ ਜੀ। ਅਤੇ ਇਹੋ ਮੰਗ ਆ ਕਿ ਪ੍ਰਸ਼ਾਸਨ ਇਹਦੇ ਉੱਤੇ ਕਾਰਵਾਈ ਕਰੇ ਅਤੇ ਬਣਦਾ ਇਨਸਾਫ ਦਿਵਾਇਆ ਜਾਏ।
ਹੂੰ।
ਅਤੇ ਜਿਹੜੇ ਇਹ ਆ, ਜਿਹੜੀ ਇਹ ਪੱਗ ਲਾਹੀ ਹੈ, ਇਹ ਵੀ ਇੱਕ ਕੌਮੀ ਮਸਲਾ ਜੀ।
ਹੂੰ। ਜੀ।
ਇੱਕ ਸਿੱਖ ਬੰਦੇ ਦੀ ਪੱਗ ਲਾਹੁਣੀ, ਵਾਲ ਖਿਲਾਰਨੇ ਕੋਈ ਚੰਗਾ ਨਹੀਂ।
ਹੂੰ।
ਅਤੇ ਮੈਂ ਤਾਂ ਫਿਰ ਵੀ ਪਿੰਡ ਦਾ ਸਰਪੰਚ ਹੀ ਜੀ, ਇਹਨੂੰ ਨੱਥ ਪਾਈ ਜਾਵੇ ਇੱਥੇ।
ਬਹੁਤ ਮਾੜੇ ਮਾੜੇ ਪਿੰਡ ਮਾੜਾ ਹੋਇਆ ਜੋ ਕਿ ਸਾਡੇ ਦੇਖਦੇ ਦੇਖਦਿਆਂ ਹੀ ਸਰਪੰਚ ਸਾਹਿਬ 'ਤੇ ਹਮਲਾ ਕੀਤਾ, ਕੇਸਾਂ ਦੀ ਬੇਅਦਬੀ ਹੋਈ, ਪੱਗ ਸੁੱਟੀ ਗਈ।
ਜੀ। ਹੂੰ। ਜੀ। ਹੂੰ।
ਬਹੁਤ ਜ਼ਿਆਦਾ ਸਾਰੇ ਜਾਣੇ ਬਾਹਰੋਂ ਵੀ ਬੰਦੇ ਸੱਦੇ ਸੀ ਅਤੇ ਉਹਨਾਂ ਨੇ ਬੱਚੇ ਨੇ ਤੇ ਸਰਪੰਚ ਸਾਹਿਬ 'ਤੇ ਹਮਲਾ ਕੀਤਾ ਜੀ।
ਜੀ।
ਬਿਲਕੁਲ ਰੈਡੀ ਸੀ ਉਹ, ਰੈਡੀ ਸੀ ਤੇ ਤਾਂ ਹੀ ਉਹਨਾਂ ਨੇ ਬਾਹਰੋਂ ਬੰਦਿਆਂ ਦੇ ਮੰਗਾਏ ਗਏ ਅਤੇ ਇੱਦਾਂ ਬਿਨਾਂ ਇਹਨਾਂ ਦੀ ਮੈਜੋਰਟੀ ਤੋਂ ਬਗੈਰ ਤਾਂ ਕੁਛ ਹੋਇਆ ਨਹੀਂ ਹੈਗਾ।
ਜੀ। ਹੂੰ।
ਉਹ ਬਹੁਤ ਹੀ ਮਾੜਾ ਕੰਮ ਕੀਤਾ, ਬਹੁਤ ਹੀ ਮੰਦਭਾਗੀ ਘਟਨਾ। ਹੁਣ ਇਹ ਪਿੰਡ ਪਿੰਡ ਦਾ ਸਾਰੇ ਦਾ ਸਰਪੰਚ ਆ, ਇਹਦੀ ਪੱਗ ਲੱਥੀ ਜਿੱਦਾਂ ਵਾਲ ਖਿਲਰੇ ਆ, ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਜੀ।
ਬਾਕੀ ਇੱਥੇ ਲੜਾਈ ਜਿਹੜੀ ਹੈ ਇਹ ਖੱਡਿਆਂ ਦੀ, ਅਸੀਂ ਬੀਡੀਪੀਓ ਨੂੰ ਵੀ ਕਹਿੰਦੇ ਇੱਥੇ ਆਉਣ, ਪੰਚਾਇਤ ਸੈਕਟਰੀ ਨੂੰ ਵੀ ਕਹਿੰਦੇ ਇੱਥੇ ਆਉਣ, ਆਪਣੀ ਲਿਸਟ ਲੈ ਕੇ ਆਉਣ, ਇਹ ਲੜਾਈ ਝਗੜਾ ਨਾ ਹੋਵੇ।
ਜੀ। ਜੀ।
ਜਿਨ੍ਹਾਂ ਨੇ ਵੀ ਨਜਾਇਜ਼ ਕਬਜ਼ਾ ਕੀਤਾ ਪੰਚਾਇਤੀ ਜ਼ਮੀਨ ਤੇ, ਉਹ ਸਾਰਿਆਂ ਦਾ ਢੱਠਣਾ ਚਾਹੀਦਾ।
ਜੀ।
ਇਹ ਸਾਡੀ ਮੰਗ ਹੈ। ਤੇ ਅਸੀਂ ਐਸਐਚਓ ਨੂੰ ਵੀ ਕਹਿੰਦੇ ਆ ਵੀ ਕੱਲ੍ਹ ਦੇ ਸੁੱਤੇ ਸੀ ਤੁਸੀਂ, ਕਿਉਂ ਨਹੀਂ ਇੱਥੇ ਆਏ?
ਜੀ।
ਜਦੋਂ ਪਿੰਡ ਦਾ ਇੱਕ ਮੋਹਤਬਾਰ ਸਰਪੰਚ ਸਾਹਿਬ ਹੈ, ਆ ਕੇ ਸਾਰਿਆਂ ਨੂੰ ਤੁਸੀਂ ਇੱਥੇ ਮਾਹੌਲ ਨੂੰ ਠੰਡਾ ਕਰੋ।
ਜੀ।
ਛੇ ਘੰਟੇ ਬਾਅਦ ਮੌਕੇ ਤੇ ਪੁਲਿਸ ਆ ਰਹੀ ਹੈ। ਨੁਕਸਾਨ ਹੋ ਸਕਦਾ ਸਾਡੇ ਸਾਰੇ ਅ, ਡਰੀਆਂ ਬ- ਜਿੰਨੀਆਂ ਵੀ ਸਾਡੀ ਲੇਡੀਜ਼ ਆ, ਜਨਾਨੀਆਂ ਸਾਰੀਆਂ।
ਜੀ।
ਅਸੀਂ ਮੰਗ ਕਰਦੇ ਹਾਂ ਬੀਡੀਪੀਓ ਨੂੰ ਇੱਥੇ ਆਉਣ, ਅਗਰ ਕਿਸੇ ਦਾ ਹੈ ਤੇ ਬੈਠ ਕੇ ਇੱਥੇ ਮਸਲੇ ਨੂੰ ਸੁਲਝਾਉਣ।
ਜੀ।
ਬਾਈ ਕੋਈ ਕਿਸੇ ਦਾ ਖੱਡਾ ਹੈਗਾ ਤੇ ਕਢਾਓ, ਨਹੀਂ ਤਾਂ ਨਜਾਇਜ਼ ਜਿੱਦਾਂ ਝਗੜੇ ਝੂੜੇ ਨੂੰ ਬੰਦ ਕਰੋ ਇੱਥੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਜੀ ਗੁਰਪ੍ਰੀਤ ਸਿੰਘ, ਮੈਂ ਬੰਟੀ ਵੀਰ ਹੁਣਾਂ ਦੇ ਗਿਆ ਸੀ ਮਦਦ ਕਰਾਉਣ। ਬੰਟੀ ਵੀਰ ਹੁਣੀ ਮੇਰੇ ਰਿਸ਼ਤੇਦਾਰ ਆ ਤੇ ਇਹਨਾਂ ਦੇ ਇੱਟ ਆਈ ਸੀ ਭਾਜੀ। ਤੇ ਜਿਹੜਾ ਲਵਲੀ ਪੁਲਸੀਆ ਵਾ ਤੇ ਕਾਲੂ ਪੁਲਸੀਆ ਵਾ, ਇੱਕ ਪੱਪੂ ਤੇ ਇੱਕ ਬੁੱਗੜ ਜਿਹੜਾ ਵਾ ਭਾਜੀ, ਇਹ ਮੇਰੇ ਗਲੀ ਇਹ ਮੇਰੇ ਗਲ ਪੈ ਗਏ ਆ। ਇਹਨਾਂ ਨੇ ਮੇਰੇ ਸੱਟਾਂ ਪਿੱਟਾਂ ਲਾਈਆਂ ਭਾਜੀ। ਸਾਡੀ ਉੱਥੇ ਟਰਾਲੀ ਫਸ ਗਈ। ਬਸ ਆਪਾਂ ਇਹਨਾਂ ਨੂੰ ਇਹੀ ਕਿਹਾ ਵੀ ਅਸੀਂ ਟਰਾਲੀ ਅਸੀਂ ਕੱਢ ਲੈਂਦੇ ਆ, ਤੇ ਉਧਰੋਂ ਇਹ ਸਾਨੂੰ ਕੁੱਤਿਆ ਚੂੜਿਆ ਕਹਿ ਕੇ ਸਰਪੰਚ ਵਾ ਜਿਹੜਾ, ਇਹ ਗਾਲਾਂ ਡਹਿ ਪਿਆ ਵਾ ਕੱਢਣ, ਤੇ ਇਹਨੇ ਬਾਅਦ 'ਚ ਸਾਡੇ ਹੱਥੀਂ ਪਿਆ ਵਾ ਤੇ ਮੇਰੇ ਸੱਟਾਂ ਪਿੱਟਾਂ ਲਾਈਆਂ।
ਘਟਨਾ ਕੁਛ ਨਹੀਂ ਵੀਰ ਜੀ, ਅਸੀਂ ਇੱਟ ਮੰਗਾਈ ਸੀ ਆਪਣੇ ਘਰ ਵਾਸਤੇ ਤੇ ਉੱਥੇ ਨਾ ਰਸਤੇ ਟਰਾਲੀ ਲੱਗੀ ਸੀ ਤੇ ਉਹ ਇੱਕ ਮੁੰਡਾ ਆਪਣਾ ਸੱਜਣ ਰਿਸ਼ਤੇਦਾਰ ਹੀ ਆ ਤੇ ਇਹ ਵੀ ਕੋਲ ਹੀ ਆਇਆ ਸੀ ਤੇ ਮੈਂ ਬੰਬੀ ਤੇ ਗਿਆ ਸੀ ਤੇ ਮੈਂ ਉਧਰੋਂ ਟਰਾਲੀ ਵਾਲੇ ਆ ਗਏ ਤੇ ਮੈਂ ਉਹਨੂੰ ਕਿਹਾ ਵੀ ਟਰਾਲੀ ਵਾਲੇ ਆਏ ਆ ਤੇ ਇੱਟ ਲਵਾ ਲਾ, ਤੇ ਅੱਗੇ ਲੈਣ ਗਿਆ ਵਾ ਤੇ ਉੱਥੇ ਰਾਹ ਬੰਦ ਸੀ ਤੇ ਫਿਰ ਮੈਂ ਕਿਹਾ ਚੱਲ ਤੂੰ ਹੋਰ ਕਿਤੇ ਲਵਾ ਲਾ ਜਿੱਥੇ ਉਹ- ਉਹਨਾਂ ਨੂੰ ਕਾਹਲੀ ਸੀ, ਕਹਿੰਦੇ ਵੀ ਅਸੀਂ ਲਾ ਕੇ ਹੁਣੇ ਜਾਣਾ ਵਾ। ਤੇ ਬਾਅਦ ਚ ਇਹਨਾਂ ਨੇ ਉੱਥੇ ਜ਼ਿਆਦਾ ਖਿਲਾਰੀ, ਉੱਥੇ ਸਰਪੰਚ ਆ ਗਿਆ ਵਾ ਤੇ ਉਹ ਉੱਥੇ ਪੰਚਾਇਤੀ ਜਗ੍ਹਾ ਵਾ ਤੇ ਉੱਥੇ ਇੱਟ ਲਾਉਣ ਲੱਗੇ ਸੀ ਉਹ, ਤੇ ਅਸੀਂ ਸਵੇਰੇ ਚੱਕ ਲੈਣੀ ਸੀ ਤੇ ਸਰਪੰਚ ਕਹਿੰਦਾ ਵੀ ਨਹੀਂ, ਇੱਥੇ ਨੀ ਲਾਉਣ ਦੇਣੀ, ਤੇ ਇਹਨੇ ਗੱਲ ਕਰਵਾਤੀ ਮੇਰੀ ਸਰਪੰਚ ਨਾਲ। ਇਹ ਕਹਿੰਦਾ ਵੀ ਜੰਜ ਘਰ ਲੈ ਜਾਓ ਉੱਥੇ, ਤੇ ਮੈਂ ਕਿਹਾ ਚਲੋ ਠੀਕ ਆ। ਉਹ ਉੱਥੇ ਟਰਾਲੀ ਫਸ ਗਈ ਆ, ਇਹਨਾਂ ਦੀ ਬੈਕ ਕਰਨ ਲੱਗਿਆ ਤੇ ਮੁੜ ਕੇ ਇਹਨੇ ਜਦੋਂ ਫਸ ਗਈ ਟਰਾਲੀ ਤੇ ਇਹਨੇ ਸਰਪੰਚ ਨੇ ਉਹਨੂੰ ਜਾਤੀ ਸੁਚੀ ਚੂੜੇ ਚੂੜੇ ਕਿਹਾ, ਚੂੜਿਆ ਫਸਾਤੀ, ਇਦਾਂ ਕੁਛ ਗੱਲਾਂ ਗਲਤ ਕੀਤੀਆਂ ਉਹਨੂੰ। ਤੇ ਬਾਅਦ ਚ ਜਿਹਦਾ ਕਰਕੇ ਚਲੋ ਇਹਨਾਂ 'ਚ ਆਪਸ ਵਿੱਚ ਗੱਲਬਾਤ ਹੋਈ ਤੇ ਇਹ ਪੂਰੀ ਆਪਣੀ ਲੇਬਰ ਜਿਹੜੀ ਨਰੇਗਾ ਦੀ ਲੈ ਕੇ ਹੋਰ ਬੰਦੇ ਨਾਲ ਹੋਣਗੇ ਜਿਹੜੇ ਵੀ ਹੈਗੇ ਤੇ ਇਹਨੂੰ ਪੈ ਗਏ ਆ। ਉੱਥੇ ਮੌਕੇ ਤੇ ਮੈਂ ਤੇ ਮੇਰੇ ਇੱਕ ਫਰੈਂਡ ਹੋਰ ਆ, ਉਹੀ ਇਕੱਠੇ ਅਸੀਂ ਬੰਬੀ ਤੋਂ ਆਏ ਆ, ਅਸੀਂ ਛਡਾਉਣ ਗਏ ਆ ਤੇ ਸਾਡੇ ਵੀ ਗਲ ਪੈ ਗਏ ਆ।
ਇਹ ਸਾਡੇ ਕੋਲ ਰਾਤ ਇੱਕ ਅੱਠ ਵਜੇ ਇੱਕ ਐਮਐਲਆਰ ਆਈ ਸੀਗੀ, ਉਹ ਸਰਪੰਚ ਵੱਲੋਂ ਆਈ ਆ।
ਜੀ।
ਉਹ ਉਹਦੇ 'ਚ ਬਲੰਟ ਸੱਟ ਹੈਗੀ ਆ ਤੇ ਵੈਰੀਫਾਈ ਕਰ ਰਹੇ ਆ, ਜੋ ਵੀ ਉਹਦੇ ਮੁਤਾਬਕ ਤੱਥ ਆਉਂਦਾ ਵਾ ਉਹਦੇ ਮੁਤਾਬਕ ਜੋ ਕਾਨੂੰਨ ਅਨੁਸਾਰ ਕਾਰਵਾਈ ਹੋਊਗਾ ਅਨੁਸਾਰ ਲਿਆਵਾਂਗੇ।
ਜੀ। ਜੀ।
ਕੋਈ ਇਹਨਾਂ ਦਾ ਆਪਣਾ ਅ, ਦੋ ਪਾਰਟੀਆਂ ਨੇ, ਉਹਨਾਂ ਦਾ ਆਪਸੀ ਕੋਈ ਝਗੜਾ ਆਇਆ ਕਿਸੇ ਕੋਈ ਜਗ੍ਹਾ ਤੋਂ, ਇਹ ਸਾਰਾ ਤਫਤੀਸ਼ ਦੌਰਾਨ ਹੀ ਪਤਾ ਲੱਗੇਗਾ ਕੀ ਹੈਗਾ।
ਜੀ।